ਦੋਸਤੋ, ਲੁੱਟ ਖੋਹਾਂ ਦੀਆਂ ਵਾਰਦਾਤਾਂ ਬਹੁਤ ਵੱਡੇ ਪੱਧਰ 'ਤੇ ਹੋ ਰਹੀਆਂ ਨੇ, ਪਰ ਅੱਜ ਤੁਹਾਨੂੰ ਅਸੀਂ ਇੱਕ ਐਸੀ ਵਾਰਦਾਤ ਬਾਰੇ ਦੱਸਾਂਗੇ ਜੋ ਲੱਖਾਂ ਦੀ ਖੁ ਲੁੱਟ ਖੋਹ ਦਾ ਸੀ, ਜੋ ਕਿ ਇੱਕ ਡਰਾਮਾ ਹੀ ਨਿਕਲਿਆ। ਜਾਣੀ ਕਿ ਬਾਹਰੋਂ ਆਏ ਐਨ ਆਰ ਆਈ ਜੋੜੇ ਵੱਲੋਂ ਇਹ ਦਰਖਾਸਤ ਦਿੱਤੀ ਗਈ ਸੀ ਕਿ ਉਹਨਾਂ ਨੂੰ ਰਸਤੇ ਦੇ ਵਿੱਚ ਕੁਝ ਅਣਪਛਾਤੇ ਬੰਦਿਆਂ ਵੱਲੋਂ ਗਨ ਪੁਆਇੰਟ 'ਤੇ ਲੁੱਟਿਆ ਗਿਆ ਹੈ। ਪਰ ਜਦੋਂ ਬਰੀਕੀ ਨਾਲ ਇਸ ਦੀ ਜਾਂਚ ਕੀਤੀ ਗਈ ਤਾਂ ਇਹ ਸਾਰਾ ਮਾਮਲਾ ਹੀ ਝੂਠਾ ਨਿਕਲਿਆ, ਕਿਉਂਕਿ ਇਹ ਪਤੀ ਪਤਨੀ ਵਿਆਹ ਤੋਂ ਆ ਰਹੇ ਸੀ ਅਤੇ ਰਸਤੇ ਦੇ ਵਿੱਚ ਹੀ ਇਹ ਰੁਕ ਕੇ ਕੋਈ ਝਗੜਾ ਵਗੈਰਾ ਹੋ ਰਿਹਾ ਸੀ ਅਤੇ ਮੁੰਡੇ ਜੋ ਵਾਲੀਬਾਲ ਦੇ ਪਲੇਅਰ ਨੇ ਉਹ ਆ ਰਹੇ ਸੀ ਅਤੇ ਉਹਨਾਂ ਨੇ ਵੇਖਿਆ ਵੀ ਕੋਈ ਲੇਡੀਜ਼ ਨਾਲ ਧੱਕਾ ਕਰ ਰਿਹਾ ਹੈ, ਤਾਂ ਜਦੋਂ ਉਹ ਪਹੁੰਚੇ ਤਾਂ ਉਲਟਾ ਇਹ ਜੋ ਐਨ ਆਰ ਆਈ ਸੀ, ਜਿਸ ਦੀ ਸ਼ਰਾਬ ਵੀ ਪੀਤੀ ਹੋਈ ਸੀ, ਉਲਟਾ ਉਹਨਾਂ ਮੁੰਡਿਆਂ ਦੇ ਗਲ ਪੈਣ ਲੱਗਾ ਅਤੇ ਉਹ ਉੱਥੋਂ ਫਿਰ ਚਲੇ ਗਏ। ਪਰ ਬਾਅਦ ਦੇ ਵਿੱਚ ਇਹਨਾਂ ਨੇ ਪੁਲਿਸ ਨੂੰ ਗਲਤ ਇਨਫੋਰਮੇਸ਼ਨ, ਸੂਚਨਾ ਦਿੱਤੀ ਕਿ ਉਹਨਾਂ ਨਾਲ ਲੁੱਟ ਖੋਹ ਹੋਈ ਹੈ, ਉਹਨਾਂ ਦਾ ਉਨਤਾਲੀ ਦੇ ਉਨਤਾਲੀ ਤੋਲੇ ਦੇ ਕਰੀਬ ਜੋ ਸੋਨਾ ਉਹ ਗਨ ਪੁਆਇੰਟ 'ਤੇ ਖੋਹ ਕੇ ਲੈ ਗਏ। ਅਤੇ ਸਾਰੀ ਤਫਤੀਸ਼ ਤੋਂ ਬਾਅਦ ਇਹ ਮਾਮਲਾ ਝੂਠਾ ਨਿਕਲਿਆ। ਤੇ ਤੁਸੀਂ ਦੇਖ ਲਓ ਕਿਸ ਤਰ੍ਹਾਂ ਇਹ ਲੋਕ ਹੁਣ ਹੱਥ ਜੋੜ ਰਹੇ ਨੇ।